ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੀ ਜੋ ਲੀਡਰਸ਼ਿਪ ਹੈ, ਉਹ ਸਿੱਖਾਂ ਦੀਆਂ ਪੁਰਾਣੀਆਂ ਸਮੱਸਿਆਵਾਂ ਜਾਂ ਪੁਰਾਣੇ ਵਿਵਾਦ ਤੇ ਖਤਮ ਕਰ ਨਹੀਂ ਪਾਉਂਦੀ, ਪਰ ਨਵੀਆਂ ਸਮੱਸਿਆਵਾਂ ਜਾਂ ਨਵੇਂ ਵਿਵਾਦ ਜ਼ਰੂਰ ਖੜ੍ਹੇ ਕਰ ਦਿੰਦੀ ਹੈ। ਜਿਸ ਦੀ ਇੱਕ ਲੇਟੈਸਟ ਮਿਸਾਲ ਦੇਖਣ ਨੂੰ ਮਿਲੀ ਹੈ ਕਿ shiromani committee ਵੱਲੋਂ ਤਖ਼ਤ ਸ੍ਰੀ damdama sahib ਦੇ ਮੁੱਖ ਪੁਜਾਰੀ, ਜਿਹਨਾਂ ਨੂੰ ਆਮ ਲੋਕ ਜਾਂ shiromani committee ਵਾਲੇ ਜਾਂ badal dal ਵਾਲੇ ਵੀ ਜਥੇਦਾਰ ਕਹਿ ਕੇ ਸੰਬੋਧਿਤ ਕਰਦੇ ਨੇ, ਕਥਿਤ ਜੋ ਜਥੇਦਾਰ ਜੀ ਨੇ, ਉਹਨਾਂ ਨੂੰ shiromani committee ਵੱਲੋਂ ਸਸਪੈਂਡ ਕਰ ਦਿੱਤਾ ਗਿਆ 15 ਦਿਨਾਂ ਲਈ। ਉਹਨਾਂ ਦੇ ਉੱਪਰ ਕੁਝ ਦੋਸ਼ ਲੱਗੇ ਨੇ ਉਹਨਾਂ ਦੇ ਕਰੈਕਟਰ ਬਾਰੇ ਤੇ ਸ਼ਾਇਦ ਕੁਝ ਹੋਰ ਵੀ, ਤੇ ਉਹਨਾਂ ਦੋਸ਼ਾਂ ਦੀ ਜਾਂਚ ਜੋ ਹੈ shiromani committee ਦੇ 3 ਮੈਂਬਰ ਯਾਨੀ ਕਰਨਗੇ। ਭਾਵ ਕਿ giani harpreet singh ਨੂੰ ਉਹਨਾਂ ਦੇ ਅਹੁਦੇ ਤੋਂ ਪੱਕੇ ਤੌਰ 'ਤੇ ਹਟਾਉਣ ਦੇ ਲਈ ਇੱਕ ਭੂਮਿਕਾ ਜੀ ਤਿਆਰ ਕੀਤੀ ਜਾ ਰਹੀ ਹੈ ਤੇ ਉਸ ਭੂਮਿਕਾ ਤਹਿਤ ਮਿਤੀ 19 ਦਸੰਬਰ ਨੂੰ ਜੋ ਲੁਧਿਆਣਾ ਵਿਖੇ shiromani committee ਦੇ ਐਗਜ਼ੈਕਟਿਵ ਦੀ ਜੋ ਮੀਟਿੰਗ ਹੋਈ ਸੀ, ਉਸ ਵਿੱਚ ਇਹ ਫੈਸਲਾ ਲਿਆ ਗਿਆ ਕਿ giani harpreet singh ਜੀ ਨੂੰ ਉਹਨਾਂ ਦੀਆਂ ਸੇਵਾਵਾਂ ਨੂੰ 15 ਦਿਨ ਲਈ ਸਸਪੈਂਡ ਕਰਕੇ shiromani committee ਦੇ 3 ਸੀਨੀਅਰ ਅਹੁਦੇਦਾਰ ਨੇ, ਉਹ ਉਹਨਾਂ 'ਤੇ ਲੱਗੇ ਦੋਸ਼ਾਂ ਦੀ ਜੋ ਜਾਂਚ ਕਰਨਗੇ। ਲੇਕਿਨ ਕਿਉਂਕਿ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਦੇਸ਼ ਵਿਦੇਸ਼ ਦੀ ਸਿੱਖ ਸੰਗਤਾਂ ਨੇ ਕਾਫੀ ਬੁਰਾ ਮਨਾਇਆ ਹੈ, ਇਸ ਸਾਰੇ ਘਟਨਾਕ੍ਰਮ ਨੂੰ badal dal ਦੀ ਇੱਕ ਸਾਜ਼ਿਸ਼ ਦੱਸਿਆ ਤੇ ਇਹ ਕਿਹਾ ਕਿ shiromani committee badal dal ਦੇ ਦਬਾਅ 'ਚ ਕੰਮ ਕਰ ਰਹੀ ਹੈ ਅਤੇ ਇਸ ਕਿਸਮ ਦੇ ਲਈ ਜੋ ਜ਼ਾਹਿਰੀ ਤੌਰ 'ਤੇ ਥੋੜ੍ਹੇ ਕੱਚ ਕਰੜ ਜਿਹੇ ਐਲੀਗੇਸ਼ਨ ਲੱਗਦੇ ਨੇ, ਪ੍ਰਤੀਤ ਹੁੰਦੇ ਨੇ, ਉਹਨਾਂ ਦੇ ਆਧਾਰ 'ਤੇ giani harpreet singh ਨੂੰ ਇੱਕਦਮ ਹਫੜਾ ਦਫੜੀ ਵਿੱਚ ਉਹਨਾਂ ਦੇ ਅਹੁਦੇ ਤੋਂ ਸਸਪੈਂਡ ਕੀਤਾ ਗਿਆ। ਇਹ ਜੋ ਵਿਚਾਰ ਇਸ ਸਮੇਂ ਸਿੱਖ ਸੰਗਤਾਂ ਵਿੱਚ ਉਪਜ ਰਹੇ ਨੇ, ਇਸ ਵਿੱਚ ਮੈਨੂੰ ਕੋਈ ਹੈਰਾਨੀ ਨਹੀਂ ਹੁੰਦੀ, ਕਿਉਂਕਿ ਪਿਛੋਕੜ ਵਿੱਚ ਵੀ ਬਹੁਤ ਵਾਰੀ ਇਸ ਤਰੀਕੇ ਦੇਖਣ ਨੂੰ ਮਿਲਿਆ ਕਿ ਜਦ ਕਦੀ ਵੀ ਕਿਸੇ ਮੁੱਖ ਪੁਜਾਰੀ ਨੇ badal dal ਦੇ ਨਾਲ ਟਕਰਾਵ ਲੈਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੀ ਨੀਤੀਆਂ ਤੋਂ ਜਰਾ ਵੀ 1% ਵੀ ਦਾਏਂ ਬਾਏਂ ਹੋਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਸ ਨੂੰ ਤੁਰੰਤ ਉਸਦੇ ਅਹੁਦੇ ਤੋਂ ਕਿਸੇ ਨਾ ਕਿਸੇ ਬਹਾਨੇ ਨਾਲ ਹਟਾ ਦਿੱਤਾ ਜਾਂਦਾ ਹੈ। ਇਹੀ ਵਰਤਾਰਾ ਗਿਆਨੀ ਰਣਜੀਤ ਸਿੰਘ ਨਾਲ ਵਰਤਾਇਆ ਗਿਆ, ਫਿਰ ਭਾਈ ਮਨਜੀਤ ਸਿੰਘ ਨਾਲ ਵਰਤਾਇਆ ਗਿਆ, ਗਿਆਨੀ ਬਲਵੰਤ ਸਿੰਘ ਨੰਦਗੜ੍ਹ ਨਾਲ ਵਰਤਾਇਆ ਗਿਆ ਤੇ ਹੁਣ ਇਹੀ ਵਰਤਾਰਾ giani harpreet singh ਦੇ ਨਾਲ ਵਰਤਾਇਆ ਜਾ ਰਿਹਾ। ਤੇ ਇਹ ਵੀ ਧਿਆਨ ਦੇਣ ਯੋਗ ਗੱਲ ਹੈ ਕਿ shiromani committee ਜਾਂ badal dal ਆਪਣਾ ਕੋਈ ਸਟੈਂਡ ਨਹੀਂ ਹੁੰਦਾ, ਜਿਸ ਤਰੀਕੇ ਸਿੱਖ ਸੰਗਤਾਂ ਰਿਐਕਟ ਕਰਦੀਆਂ ਨੇ ਉਸੇ ਤਰੀਕੇ ਇਹ ਪਲਟੀ ਮਾਰ ਜਾਂਦੇ ਨੇ। ਜਿਵੇਂ ਸਿਰਸਾ ਸਾਹਿਬ ਨੂੰ ਮਾਫੀ ਦੇਣ ਵਾਲਾ ਹੁਕਮਨਾਮਾ ਇਹਨਾਂ ਵੱਲੋਂ ਜਾਰੀ ਕਰਵਾਇਆ ਗਿਆ ਸੀ badal dal ਵੱਲੋਂ ਜਥੇਦਾਰਾਂ ਨੂੰ ਆਪਣੇ ਦਬਾਅ ਦੇ ਅਧੀਨ, ਤੇ ਲੇਕਿਨ ਜਦੋਂ ਸਿੱਖ ਸੰਗਤਾਂ ਨੇ ਉਸ ਹੁਕਮਨਾਮੇ ਦਾ, ਉਸ ਫਤਵੇ ਦਾ ਵਿਰੋਧ ਕੀਤਾ, ਤਾਂ ਫਿਰ ਉਸ 20-25 ਦਿਨਾਂ ਬਾਅਦ ਹੀ ਉਸ ਫਤਵੇ ਨੂੰ ਵਾਪਸ ਲੈ ਲਿਆ ਗਿਆ, ਉਹਨੂੰ ਵਿਡਰਾਅ ਕਰਾ ਲਿਆ ਗਿਆ। ਹੁਣ ਵੀ ਇਹ ਜਿਹੜਾ shiromani committee ਨੇ ਜੋ ਹਰਕਤ ਕੀਤੀ ਹੈ ਕਿ ਜਥੇਦਾਰ ਨੂੰ ਸਸਪੈਂਡ ਕਰਕੇ ਇਸ ਨੂੰ ਪਬਲਿਕਲੀ ਅਨਾਉਂਸ ਕੀਤਾ ਹੈ, ਤੇ ਉਸ ਦੇ ਨਾਲ ਕਿਉਂਕਿ ਜੋ ਤਖਤ ਸਾਹਿਬਾਨ ਦਾ ਜੋ ਸਿਸਟਮ ਹੈ, ਜਿਵੇਂ ਕਿਵੇਂ ਕਰਕੇ ਇਸ ਨੂੰ ਸਿੱਖਾਂ ਦੇ ਮਨਾਂ ਵਿੱਚ ਵਸਾਇਆ ਗਿਆ ਕਿ ਜਥੇਦਾਰ ਬਹੁਤ ਮਹਾਨ ਨੇ ਜਾਂ ਸ਼ਾਇਦ ਰੱਬ ਦੇ ਇਲਾਹੀ ਦੂਤ ਨੇ ਜਾਂ ਜੋ ਵੀ ਕਿਸੇ ਨਾ ਕਿਸੇ ਤਰੀਕੇ ਉਹਨਾਂ ਦਾ ਬਹੁਤ ਸਤਿਕਾਰ ਜੋ ਸਿੱਖਾਂ ਦੇ ਮਨਾਂ ਵਿੱਚ ਹੈ, ਉਸ ਨੂੰ ਬਹੁਤ ਠੇਸ ਪਹੁੰਚੀ ਹੈ shiromani committee ਦੀ ਇਸ ਗੈਰ ਜ਼ਿੰਮੇਦਾਰਾਨਾ ਹਰਕਤ ਨਾਲ। ਕਿਉਂਕਿ ਜੇਕਰ ਉਹਨਾਂ ਕੋਲ ਵਾਕਈ ਕੋਈ ਸ਼ਿਕਾਇਤ ਆਈ ਸੀ ਹਾਲਾਂਕਿ ਕਿਹਾ ਤਾਂ ਜਾ ਰਿਹਾ ਕਿ ਸ਼ਿਕਾਇਤਕਰਤਾ ਨੂੰ ਖੁਦ badal dal ਨੇ ਖੜ੍ਹਾ ਕਰਵਾਇਆ, ਲੇਕਿਨ ਜੇ ਕਿਸੇ ਵੀ ਕਾਰਨ ਕੋਈ ਸ਼ਿਕਾਇਤ ਆ ਵੀ ਗਈ ਸੀ ਤੇ ਉਸ ਦੀ ਜਾਂਚ ਜੋ ਬਾਕੀ ਤਖਤਾਂ ਦੇ ਮੁੱਖ ਪੁਜਾਰੀਆਂ ਤੋਂ ਵੱਡਾ ਜੋ ਅਹੁਦਾ ਅਕਾਲ ਤਖਤ ਦੇ ਮੁੱਖ ਪੁਜਾਰੀ ਦਾ ਮੰਨਿਆ ਜਾਂਦਾ ਹੈ, ਇਸ ਕਰਕੇ ਉਸ ਦੀ ਜਾਂਚ ਜੋ ਹੈ ਅਕਾਲ ਤਖਤ ਦੇ ਮੁੱਖ ਪੁਜਾਰੀ ਕੋਲੋਂ ਕਰਵਾਈ ਜਾਣੀ ਚਾਹੀਦੀ ਸੀ। ਤੇ ਲੇਕਿਨ ਜਲਦਬਾਜ਼ੀ 'ਚ ਸ਼ਾਇਦ shiromani committee ਵੱਲੋਂ ਇਹ ਗਲਤੀ ਹੋ ਗਈ, ਉਹਨਾਂ ਨੇ ਸੋਚਿਆ ਨਹੀਂ। ਜੋ ਉਹਨਾਂ ਦੇ ਮਨ 'ਚ ਇੱਕ ਜਨਰਲ ਪ੍ਰਭਾਵ ਹੁੰਦਾ ਹੈ ਕਿ ਤਖਤ ਦਾ ਜੋ ਪੁਜਾਰੀ ਹੈ ਤੇ ਬੇਸਿਕਲੀ ਗ੍ਰੰਥੀ ਉਹ ਸਾਡਾ EMPLOYEE ਹੈ, ਸਾਡਾ ਨੌਕਰ ਹੈ ਤੇ ਜਦੋਂ ਮਰਜ਼ੀ ਅਸੀਂ ਇਹਨੂੰ ਨੌਕਰੀ ਤੋਂ ਕੱਢ ਸਕਦੇ ਹਾਂ, ਸਾਨੂੰ ਕੀ ਫਰਕ ਪੈਂਦਾ ਹੈ। ਉਸ ਹੈਂਕੜ ਦੇ ਅਧੀਨ ਉਹਨਾਂ ਨੇ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਸਸਪੈਂਡ ਤਾਂ ਕਰਤਾ, ਲੇਕਿਨ ਜਦੋਂ ਪਬਲਿਕ 'ਚ ਰਿਐਕਟ ਹੋਇਆ, ਜੋ ਸਿੱਖ ਸੰਗਤ 'ਚ ਰਿਐਕਸ਼ਨ ਹੋਇਆ, ਉਸ ਦੇ ਕਾਰਨ ਹੁਣ ਉਹ ਉਸ ਗਲਤੀ ਨੂੰ ਦਰੁਸਤ ਕਰਨ ਜਾ ਰਹੇ ਨੇ। ਐਸੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੱਲ੍ਹ ਯਾਨੀ 23 ਦਸੰਬਰ ਨੂੰ shiromani committee ਦੀ ਮੀਟਿੰਗ ਕਰਕੇ ਤੇ ਇਹ ਜੋ ਜਾਂਚ shiromani committee ਦੇ 3 ਮੈਂਬਰਾਂ ਨੂੰ ਸੌਂਪੀ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਬਾਰੇ, ਉਹ ਜਾਂਚ ਜਿਹੜੀ ਹੈ ਹੁਣ ਅਕਾਲ ਤਖਤ ਦੇ ਜਥੇਦਾਰ ਜਾਂ ਮੁੱਖ ਪੁਜਾਰੀ ਨੂੰ ਸੌਂਪ ਦਿੱਤੀ ਜਾਏਗੀ। ਭਾਵ ਫਿਰ ਸ਼ੋਅ ਕੀਤਾ ਜਾਏਗਾ ਕਿ ਮੁੱਖ ਪੁਜਾਰੀ ਨੇ ਜਾਂ ਜਥੇਦਾਰ ਨੇ ਉਹ shiromani committee ਤੋਂ ਉੱਪਰ ਨੇ। ਲੇਕਿਨ ਇਹ ਗੱਲ ਸੱਚ ਹੈ ਕਿ ਸਾਰੇ ਐਪੀਸੋਡ ਤੋਂ ਇਹ ਸਾਬਿਤ ਹੋ ਗਿਆ ਹੈ, ਪ੍ਰਤੱਖ ਹੋ ਗਿਆ ਕਿ badal dal ਜੋ ਹੈ ਅੱਜ ਵੀ ਆਪਣੀ ਸਿੱਖ ਵਿਰੋਧੀ ਨੀਤੀਆਂ 'ਤੇ ਕਾਇਮ ਹੈ ਅਤੇ ਜਿੱਥੇ ਵੀ ਇਹਨਾਂ ਦਾ ਦਿਲ ਕਰਦਾ ਉਹ ਸਿੱਖ ਸਮਾਜ ਦੇ ਜੋ ਸਤਿਕਾਰਤ ਸ਼ਖਸੀਅਤਾਂ ਨੇ ਉਹਨਾਂ ਦਾ ਅਪਮਾਨ ਕਰਨ ਤੋਂ ਚੁੱਕਦੇ ਨਹੀਂ। badal dal ਦੀ ਜੋ ਸੀਨੀਅਰ ਲੀਡਰਸ਼ਿਪ ਹੈ ਸ਼ੋਅ ਕਰਦੀ ਹੈ ਕਿ shiromani committee ਦੇ ਜੋ ਅਧਿਕਾਰੀ ਨੇ, ਅਹੁਦੇਦਾਰ ਨੇ, ਸਾਡੀਆਂ ਕਠਪੁਤਲੀਆਂ ਨੇ ਤੇ ਅੱਗੋਂ shiromani committee ਨੇ ਸ਼ੋਅ ਕੀਤਾ ਹੈ ਕਿ ਜੋ ਤਖਤਾਂ ਦੇ ਜਥੇਦਾਰ ਨੇ ਉਹ ਸਾਡੇ EMPLOYEE ਨੇ, ਸਾਡੇ ਗੁਲਾਮ ਨੇ, ਸਾਡੇ ਅੱਗੇ ਮਜਬੂਰ ਨੇ, ਸਾਨੂੰ ਅੱਖਾਂ ਨਹੀਂ ਦਿਖਾ ਸਕਦੇ, ਜਿਵੇਂ ਅਸੀਂ ਕਹਾਂਗੇ ਉੱਦਾਂ ਹੀ ਉਹਨਾਂ ਨੂੰ ਚੱਲਣਾ ਪਏਗਾ। ਜਿੱਥੇ ਤੱਕ EMPLOYER ਤੇ EMPLOYEE ਵਾਲੀ ਗੱਲ ਹੈ, ਇਹ ਗੱਲ ਬਿਲਕੁਲ ਪ੍ਰੈਕਟੀਕਲ ਹੈ ਕਿ EMPLOYER ਇਸ ਤਰੀਕੇ ਦਾ ਹੀ ਹੈਂਕੜ ਵਾਲਾ ਵਰਤਾਰਾ ਕਰਦੇ ਹੀ ਨੇ। ਲੇਕਿਨ ਇਸ ਸਾਰੇ ਘਟਨਾਕ੍ਰਮ ਨਾਲ sukhbir badal ਨੇ ਜੋ ਪਿਛਲੇ ਦਿਨ ਹੀ ਇੱਕ ਨਾਟਕ ਜਿਹਾ ਖੇਲਿਆ ਸੀ ਕਿ ਆਪਣੇ ਆਪ ਨੂੰ ਇੱਕ ਨਿਮਾਣਾ ਸਿੱਖ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਸੀ, ਐਸਾ ਸ਼ੋਅ ਕੀਤਾ ਸੀ ਕਿ ਤਖਤ ਸਾਹਿਬਾਨ ਦੇ ਜੋ ਮੁੱਖ ਪੁਜਾਰੀ ਨੇ ਜਾਂ ਜਥੇਦਾਰ ਨੇ ਉਹਨਾਂ ਦੇ ਕਹਿਣ ਦੇ ਨਾਲ ਉਸਨੇ ਆਪਣੀ ਸਾਰੀਆਂ ਗਲਤੀਆਂ ਮੰਨ ਲਈਆਂ ਨੇ ਤੇ ਇੱਕ ਨਿਮਾਣਾ ਸਿੱਖ ਦੇ ਤੌਰ 'ਤੇ ਉਹ ਆਪਣੀ ਉਸ ਕੋਈ ਕਥਿਤ ਜੋ ਧਾਰਮਿਕ ਸਜ਼ਾ ਹੈ ਉਸਨੂੰ ਪੂਰੀ ਕਰ ਰਿਹਾ ਹੈ। ਲੇਕਿਨ ਹੁਣ ਜਿਸ ਤਰੀਕੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਉਹਨਾਂ ਨੇ ਡੀਲ ਕੀਤਾ badal dal ਨੇ, ਇਸ ਤੋਂ ਸਾਬਿਤ ਹੋ ਗਿਆ ਕਿ ਇਹਨਾਂ ਦੇ ਮਨਾਂ 'ਚ ਤਖਤ ਸਾਹਿਬਾਨ ਦੇ ਮੁੱਖ ਪੁਜਾਰੀਆਂ ਲਈ ਜਾਂ ਜਥੇਦਾਰਾਂ ਲਈ ਕੋਈ ਸਤਿਕਾਰ ਨਹੀਂ ਹੈ। ਤੇ ਪਿੱਛੇ 2 ਦਸੰਬਰ ਤੋਂ ਲੈ ਕੇ ਹੁਣ ਤੱਕ ਜੋ ਵੀ ਹੋਇਆ ਉਹ ਸਾਰਾ ਇੱਕ ਡਰਾਮਾ ਹੀ ਸੀ ਤੇ ਇਹ ਡਰਾਮਾ ਵੀ ਜਿੱਥੇ ਤੱਕ ਇਹਨਾਂ ਨੂੰ ਸੂਟ ਕੀਤਾ ਉੱਥੇ ਤੱਕ ਤੇ ਉਸਨੂੰ ਇਹਨਾਂ ਨੇ ਫੋਲੋ ਕੀਤਾ, ਉਹਨੂੰ ਮੰਨਿਆ। ਗੁਰਦੁਆਰੇ ਅੱਗੇ ਚੋਲਾ ਪਾ ਕੇ ਬੈਠਣਾ ਕੁਰਸੀ 'ਤੇ, ਉਹ 'ਤੇ ਕੋਈ ਖਾਸ ਗੱਲ ਨਹੀਂ ਸੀ। ਲੇਕਿਨ ਜਦੋਂ ਇਹ ਗੱਲ ਕਹੀ ਗਈ ਕਿ sukhbir badal shiromani akali dal ਤੋਂ ਅਸਤੀਫਾ ਦੇਵੇ ਅਤੇ akali dal ਦੀ ਜੋ ਕੋਰ committee ਹੈ ਜਾਂ ਜੋ ਉਹਨਾਂ ਦੀ ਮੁੱਖ ਜੋ ਅਹੁਦੇਦਾਰ ਨੇ ਉਸ ਅਸਤੀਫੇ ਨੂੰ ਮੰਨਣ, ਇਹ ਨਾ ਹੋਵੇ ਕਿ ਉਹ ਅਸਤੀਫਾ ਦੇਵੇ ਤੇ ਜੋ ਉਹਨਾਂ ਦੇ ਮੁੱਖ ਅਧਿਕਾਰੀ ਨੇ, ਅਹੁਦੇਦਾਰ ਨੇ, ਆਫਿਸ ਬੀਅਰਰਸ ਨੇ, ਉਸ ਪੇਸ਼ਕਸ਼ ਨੂੰ ਰੱਦ ਕਰ ਦੇਣ ਤੇ ਫਿਰ ਤੋਂ sukhbir badal ਨੂੰ akali dal ਬਾਦਲ ਦਾ ਪ੍ਰਧਾਨ ਬਣਾ ਦੇਣ। ਤੇ ਇਸ ਚੀਜ਼ ਨੂੰ ਜੋ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਪਹਿਲੇ 3 ਦਿਨ ਦਾ ਟਾਈਮ ਦਿੱਤਾ ਗਿਆ ਕਿ sukhbir badal ਅਸਤੀਫਾ ਦੇਵੇ ਤੇ badal dal ਦੇ ਆਫਿਸ ਬੀਅਰਰ ਨੂੰ ਮਨਜ਼ੂਰ ਕਰਨ। ਫਿਰ ਉਸ 3 ਦਿਨ ਨੂੰ ਵਧਾ ਕੇ 20 ਦਿਨ ਕਰ ਦਿੱਤਾ ਗਿਆ ਤੇ 20 ਦਿਨ ਵੀ ਵੈਸੇ ਪੂਰੇ ਹੋ ਗਏ ਨੇ। 2 ਦਸੰਬਰ ਤੋਂ ਪਿਛਲੀ ਗੱਲ ਹੋਈ ਸੀ, ਹੁਣ 22 ਦਸੰਬਰ ਹੋ ਗਿਆ ਤੇ ਹਾਲੇ ਤੱਕ ਤਾਂ ਕੋਈ ਅਤਾ ਪਤਾ ਨਹੀਂ ਹੈ ਕਿ ਉਸ ਗੱਲਬਾਤ ਦਾ ਕੀ ਬਣਿਆ। ਲੇਕਿਨ ਇਹ ਜੋ ਘਟਨਾਕ੍ਰਮ ਹੋਇਆ giani harpreet singh ਵਾਲਾ, ਇਸ ਤੋਂ ਫਿਰ badal dal ਨੇ ਆਪਣੇ ਆਪ ਨੂੰ ਇੱਕ ਵਾਰ ਐਕਸਪੋਜ਼ ਕਰ ਲਿਆ ਕਿ ਉਹਨਾਂ ਦੇ ਲਈ ਕਿਸੇ ਵੀ ਗ੍ਰੰਥੀ ਦੀ, ਕਿਸੇ ਵੀ ਜਥੇਦਾਰ ਦੀ, ਕਿਸੇ ਵੀ ਪੁਜਾਰੀ ਦੀ ਕੋਈ ਅਹਿਮੀਅਤ ਨਹੀਂ ਹੈ ਜਦ ਤੱਕ ਉਹਨਾਂ ਦੀ ਜੋ ਹਾਈ ਕਮਾਂਡ ਹੈ, ਜੋ ਬਾਦਲ ਪਰਿਵਾਰ ਹੈ, ਉਸ ਨੂੰ ਜੀ ਹਜ਼ੂਰੀ ਕਰਕੇ ਉਸ ਦੇ ਅੱਗੇ ਸਿਰ ਨਾ ਨਿਵਾਇਆ ਜਾਏ, ਤੋ ਤਦ ਤੱਕ ਇਹ ਲੋਕ ਕਿਸੇ ਨੂੰ ਵੀ ਪੁਜਾਰੀ ਗ੍ਰੰਥੀ ਦਾ ਸਤਿਕਾਰ ਨਹੀਂ ਕਰਦੇ, ਉਸ ਦੀ ਗੱਲ ਨਹੀਂ ਮੰਨਦੇ। ਤੇ ਜਿਹੜਾ ਗ੍ਰੰਥੀ ਜਾਂ ਪੁਜਾਰੀ ਆਪਣੇ ਅਲੱਗ ਅਲੱਗ ਤੌਰ 'ਤੇ ਕਿਸੇ ਵੀ ਕਿਸਮ ਦੀ ਕੋਈ ਸਟੈਪ ਚੁੱਕਣ ਦੀ ਕੋਸ਼ਿਸ਼ ਕਰੇ, ਉਹਨਾਂ ਨੂੰ ਅੱਖਾਂ ਦਿਖਾਉਣ ਦੀ ਕੋਸ਼ਿਸ਼ ਕਰੇ, ਫਿਰ ਉਹਨੂੰ ਦੁੱਧ ਚੋਂ ਮੱਖੀ ਵਾਂਗ ਕੱਢ ਕੇ ਬਾਹਰ ਮਾਰਨ 'ਚ badal dal ਤੇ shiromani committee ਕੋਈ ਦੇਰ ਨਹੀਂ ਲਗਾਉਂਦੇ। ਇਹੀ ਕਾਰਨ ਹੈ ਕਿ shiromani committee ਨੇ ਅੱਜ ਤੱਕ ਤਖਤਾਂ ਦੇ ਜਥੇਦਾਰਾਂ ਨੂੰ ਅਪਾਇੰਟ ਕਰਨ ਜਾਂ ਉਹਨਾਂ ਨੂੰ ਡਿਸਮਿਸ ਕਰਨ ਜਾਂ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਦਾ ਕੋਈ ਟਰਾਂਸਪੇਰੈਂਟ ਅਤੇ ਕੋਈ ਫਿਕਸਡ ਜੋ ਰੂਲ ਰੈਗੂਲੇਸ਼ਨਸ ਨਹੀਂ ਡਰਾਫਟ ਕੀਤੇ, ਕਿਉਂਕਿ ਉਹ ਚਾਹੁੰਦੇ ਹੀ ਨੇ ਕਿ ਕੋਈ ਐਸਾ ਖਾਸ ਤਰੀਕੇ ਦਾ ਰੂਲਸ ਨਾ ਬਣ ਜਾਣ ਜਿਸ ਦੇ ਕਾਰਨ ਉਹ ਆਪ ਹੀ ਉਹਨਾਂ ਰੂਲਸ ਨੂੰ ਵਾਇਲੇਟ ਨਾ ਕਰ ਪਾਉਣ ਅਤੇ ਜਦੋਂ ਮਰਜ਼ੀ ਜਿਸ ਮਰਜ਼ੀ ਸ਼ਖਸ ਨੂੰ ਜਥੇਦਾਰ ਜਾਂ ਮੁੱਖ ਪੁਜਾਰੀ ਲਗਾ ਦੇਣ ਅਤੇ ਉਹਨਾਂ ਤੋਂ ਕੋਈ ਬੰਦਿਸ਼ ਨਾ ਹੋਵੇ। ਇਸ ਲਈ ਉਹ ਖੁਦ ਹੀ ਐਸਾ ਕੋਈ ਰੂਲ ਰੈਗੂਲੇਸ਼ਨ ਤਿਆਰ ਨਹੀਂ ਕਰਦੇ। ਅਤੇ ਇਸ ਤਰੀਕੇ ਦੀਆਂ ਜਦੋਂ ਘਟਨਾਵਾਂ ਹੁੰਦੀਆਂ ਨੇ, ਜਦੋਂ ਜੋ ਸਾਡੇ ਸੋ ਕਾਲਡ ਜਥੇਦਾਰ ਨੇ ਜਾਂ ਮੁੱਖ ਪੁਜਾਰੀ ਨੇ, ਉਹਨਾਂ ਨਾਲ ਕਿਸੇ ਗਲਤ ਕਿਸਮ ਦਾ ਵਰਤਾਰਾ ਹੁੰਦਾ ਹੈ, ਉਹਨੂੰ ਗਲਤ ਤਰੀਕੇ ਹਟਾਇਆ ਜਾਂਦਾ ਹੈ ਅਤੇ ਉਸ ਦੇ ਨਾਲ ਜੋ ਸਿੱਖ ਸਮਾਜ 'ਚ ਨਮੋਸ਼ੀ ਹੁੰਦੀ ਹੈ ਅਤੇ ਦੂਸਰੇ ਧਰਮਾਂ ਦੇ ਲੋਕ ਵੀ ਸਿੱਖਾਂ 'ਤੇ ਹੱਸਦੇ ਨੇ, ਉਹ ਦੇਖਦੇ ਨੇ ਕਿ ਜੋ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ 'ਤੇ ਕਿਸ ਤਰੀਕੇ ਕਰਪਸ਼ਨ ਹੋ ਗਿਆ, ਕਿਸ ਤਰੀਕੇ ਦਾ ਇੱਥੇ ਦੋਗਲਾਪਨ ਹੋ ਗਿਆ ਕਿ ਜਿਹਨਾਂ ਨੂੰ shiromani committee ਜਾਂ ਜੋ ਮੈਨੇਜਮੈਂਟ ਹੈ ਖੁਦ ਹੀ ਕਦੇ ਕਹਿੰਦੇ ਹੈ ਕਿ ਇਹ ਲੋਕ ਸੁਪਰੀਮ ਨੇ, ਇਹਨਾਂ ਦੀ ਗੱਲ ਹਰ ਸਿੱਖ ਨੂੰ ਮੰਨਣੀ ਚਾਹੀਦੀ ਹੈ, ਅਤੇ ਖੁਦ ਹੀ ਜਦੋਂ ਇਹਨਾਂ ਨੂੰ ਕੋਈ ਉਹਨਾਂ ਦੀ ਗੱਲ ਮਾਫਿਕ ਨਹੀਂ ਆਉਂਦੀ ਤਾਂ ਕਿਸ ਤਰੀਕੇ ਉਹਨਾਂ ਨਾਲ ਬੁਰਾ ਵਿਵਹਾਰ ਕਰਦੇ ਨੇ, ਕੋਈ ਨਾ ਕੋਈ ਝੂਠਾ ਉਹਨਾਂ 'ਤੇ ਇਲਜ਼ਾਮ ਲਗਾ ਕੇ ਜਾਂ ਲਗਵਾ ਕੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਦੇ ਲਈ ਇਹ ਲੋਕ ਸਰਗਰਮ ਹੋ ਜਾਂਦੇ ਨੇ। ਅਤੇ badal dal ਨੇ ਬੜੀ ਬੇਸ਼ਰਮੀ ਨਾਲ ਪਹਿਲਾਂ ਵੀ ਇਹੀ ਕੁਛ ਕੀਤਾ, ਹੁਣ ਵੀ ਇਹੀ ਕੁਛ ਕਰ ਰਹੇ ਨੇ। ਇਹੀ ਕਾਰਨ ਹੈ ਕਿ ਸਿੱਖਾਂ ਵੱਲੋਂ badal dal ਨਾਲ ਪੂਰੇ ਤਰੀਕੇ ਆਪਣਾ ਮੂੰਹ ਮੋੜ ਲਿਆ ਗਿਆ, ਪਰ ਇਹਨਾਂ ਬੇਸ਼ਰਮਾਂ ਵੱਲੋਂ ਹਾਲੇ ਵੀ ਕੋਈ ਸੇਧ ਨਹੀਂ ਲਈ ਜਾ ਰਹੀ ਅਤੇ ਆਪਣੀ ਹੈਂਕੜ ਵਿੱਚ ਇਹ ਲੋਕ ਤੁਰਦੇ ਪਏ ਨੇ, ਕਿਉਂਕਿ ਇਹ ਲੋਕ RSS ਦੇ ਗੁਲਾਮ ਨੇ। ਇਹਨਾਂ ਨੂੰ ਲੱਗਦਾ ਕਿ ਜਿਵੇਂ RSS ਪੂਰੇ ਸਾਡੇ ਇੰਡੀਆ 'ਤੇ ਕਾਬਿਜ਼ ਹੋ ਗਈ ਹੈ, ਉਸੇ ਤਰੀਕੇ ਇਹ ਲੋਕ ਉਹਨਾਂ 'ਤੇ ਕਿਰਪਾ ਕਰਕੇ, badal dal 'ਤੇ ਕਿਰਪਾ ਕਰਕੇ ਇਹਨਾਂ ਨੂੰ ਵੀ ਸਿੱਖਾਂ 'ਤੇ ਕਾਬਿਜ਼ ਰੱਖਣਗੇ ਅਤੇ ਇਹ ਲੋਕ ਸਿੱਖਾਂ ਦਾ ਸ਼ੋਸ਼ਣ ਕਰਦੇ ਰਹਿਣਗੇ, ਜੋ ਕਿ ਇੱਕ ਬੜੀ ਵੱਡੀ ਗਲਤਫਹਿਮੀ ਹੈ। RSS ਨੂੰ ਮੌਕਾ ਮਿਲਦਾ ਹੀ ਉਹਨਾਂ ਨੇ badal dal ਨੂੰ ਵੀ ਉਹਨਾਂ ਦਾ ਸਫਾਇਆ ਕਰ ਦੇਣਾ ਅਤੇ ਖੁਦ ਹੀ ਉਹਨਾਂ ਨੇ ਗੁਰਦੁਆਰਿਆਂ 'ਤੇ ਕਾਬਿਜ਼ ਹੋ ਜਾਣਾ। ਅਤੇ ਇਸ ਸਾਰੇ ਵਰਤਾਰੇ ਲਈ RSS ਨਾਲੋਂ badal dal ਜ਼ਿਆਦਾ ਜ਼ਿੰਮੇਦਾਰ ਹੋਏਗਾ, ਆਪਣੀ ਇਹਨਾਂ ਅਜਿਹੀਆਂ ਹਰਕਤਾਂ ਕਰਕੇ ਜਿਵੇਂ ਦੀਆਂ ਇਸ ਟਾਈਮ ਉਹ shiromani committee ਦੇ ਮਾਰਫਤ ਕਰ ਰਹੇ ਨੇ। ਇਸ ਲਈ ਸਮੁੱਚੇ ਸਿੱਖ ਜਗਤ ਨੂੰ ਜਾਗਰੂਕ ਹੋਣਾ ਚਾਹੀਦਾ ਅਤੇ badal dal ਨੂੰ ਅਤੇ shiromani committee ਦੇ ਜੋ ਅਹੁਦੇਦਾਰ ਨੇ ਉਹਨਾਂ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਵਰਜਣਾ ਚਾਹੀਦਾ ਕਿ ਤੁਸੀਂ ਲੋਕ ਹੁਣ ਵੀ ਸ਼ਰਮ ਕਰ ਲਓ, ਸਿੱਖਾਂ ਦਾ ਇੰਨਾ ਬੇੜਾ ਗਰਕ ਨਾ ਕਰੋ, ਸਿੱਖਾਂ ਦੀਆਂ ਸੰਸਥਾਵਾਂ ਨੂੰ ਤੁਸੀਂ ਪੂਰੇ ਤਰੀਕੇ ਨੇਸਤ ਨਾਬੂਦ ਨਾ ਕਰੋ, ਇਹਨਾਂ ਦਾ ਜੋ ਰੈਪੂਟੇਸ਼ਨ ਹੈ ਇਹਨੂੰ ਖਰਾਬ ਨਾ ਕਰੋ। ਜੇਕਰ ਅਸੀਂ ਖੁੱਲ੍ਹ ਕੇ ਇਹਨਾਂ ਲੋਕਾਂ ਦਾ ਵਿਰੋਧ ਨਹੀਂ ਕਰਾਂਗੇ ਤਾਂ ਇਹ ਲੋਕ ਇਸੇ ਤਰੀਕੇ ਆਪ ਹੁਦਰੀਆਂ ਕਰਦੇ ਰਹਿਣਗੇ ਅਤੇ ਸਿੱਖਾਂ ਦਾ ਸਿਰ ਨੀਵਾਂ ਕਰਾਉਂਦੇ ਰਹਿਣਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।